ਲੈ ਵੀ ਆਹ ਦੇਖੋ, ਹੁਣ ਆਪਣੇ ਵਾਲੇ ਬਾਣ 'ਚ ਸਿੱਟਣ ਲੱਗ ਗਏ ਰੇ, ਚਾਚਾ ਤੇ ਪਾਪਾ ਲੱਗ ਰਹੇ ਆ।
ਲੈ ਵੀ ਐਵੇਂ ਕਰੋ ਹੁਣ।
ਆਹ ਦੇਖੋ।
ਬੋਤਲ ਲਿਆਓ, ਬੋਤਲ ਦਾ ਫੜ ਲਿਆਓ, ਬੋਤਲਾਂ ਲਿਆਓ ਦੋ ਚਾਰ ਆਏ।
ਲੈ ਜੀ, ਆਪਾਂ ਇੱਥੇ ਕਿਰਾ 6-7 ਮਰਲੇ ਲਾਉਣੇ ਆ। ਲੈ ਵੀ ਇਹ ਫੜ, ਇਧਰੋਂ ਕ੍ਰਿਸ਼ਨ ਸਾਹਿਬ ਸਪਰੇਅ ਕਰੀ ਜਾਂਦਾ ਰਾਉਂਡ ਅਪ।
ਹੁਣ ਤਾਂ ਇੱਕ ਨਾਲ ਹੀ ਉਹ ਸੁਹਾਗਾ ਪਵਾ ਕੇ ਆਓ।
ਕ੍ਰਿਸ਼ਨ ਸਾਹਿਬ।
ਉਹ ਸੁਹਾਗਾ ਪਵਾ ਕੇ ਆਓ।
ਲੈ ਫੜ, ਅਸੀਂ ਖੜਾਉਣੇ ਆ ਰੇ ਬਈ। ਹੁਣ ਕ੍ਰਿਸ਼ਨ ਕਰਦਾ ਸਪਰੇਅ ਦੇ ਮੈਂ ਲਾਈ ਜਾਂਦਾ ਸੁਹਾਗਾ।
ਕੋਈ ਬੋਤਲ ਸੋਤਲ ਲਿਆਓ।
ਠੰਡਾ ਠੰਡਾ ਮੰਗਾ ਲਓ।
ਇਹ ਕਹਿੰਦੇ ਸੁੱਕੀ ਰੇ ਖੜਵਾਉਂਦੇ ਨੇ ਬੋਤਲਾਂ ਲਈ ਲੋਕੀ।
ਆ ਕਿੱਥੇ ਕਾਪੀ ਨੂੰ ਰਹਿੰਦੇ ਨੇ?
ਇਧਰੋਂ
ਉਹ ਕਰ ਦਾਂਗੇ ਬਾਅਦ ਚ।
ਇੰਨੇ ਕੁ ਥਾਂ 'ਚ ਲੱਗੂਗੀ।
ਓਏ
ਆ ਤਾਂ ਥੋੜਾ ਹੈ ਨਾ।
7 ਮਰਲੇ ਬਾਅਦ ਚ ਲਾਵਾਂਗੇ ਅੱਗੇ, ਜਿਹੜੀ ਇਹ ਚਲਾਉਣੀ ਆ 15 ਕਨਾਲ ਦੀ
ਉਹ ਦੋਨੋਂ ਸਾਹ ਦਾ ਪਾਪਾ ਇਹ ਸਾਹ ਦਾ
ਹੈ। 5 ਫੁੱਟ ਦੀ ਮਰਲਾ ਹੁੰਦਾਗਾ ਉਹ 5 ਫੁੱਟ ਦੀ।
5.5 ਫੁੱਟ ਦੀ ਕਰਨਾ।
ਹਾਂ, ਫਿਰ ਕੀ ਮਰਲਿਆਂ ਤੋਂ ਘੱਟ ਹੀ ਆ ਮਾੜਾ ਮੋਟਾ, 20 ਤੋਂ ਘੱਟ ਹੀ ਆ ਮਾੜਾ ਮੋਟਾ।
ਹਾਂ, ਉਹ ਐ ਨਾ ਹੋ ਤਾਂ ਕੀ ਇਹ ਬਿਰਲੀ ਰਹਿ ਜਾਂਦੀ ਆਪਾਂ।
ਉਹ ਥੱਲੇ ਦਾ ਬੋਤਲ ਦਾ ਉੱਤੇ ਉੱਤੇ ਸਿੱਟੀ ਬੋਤਲ ਨੇ।
ਥੱਲੇ ਵੱਧ ਸਿੱਟਦੇ ਹੁੰਦੇ, ਉੱਤੇ ਤਾਂ ਮਾੜੀ ਮੋਟੀ।
ਉਹ ਉੱਤੇ ਵੀ ਬਾਹਲੀ ਇੰਨੀ ਬੇਹਿਸਾਬੀ ਨਹੀਂ ਲੋਟ।
ਇਹ ਠੰਡੀ ਹੈ।
ਕੋਈ ਹਿਸਾਬੀ ਨਹੀਂ
ਦੋ ਹਿੱਸੇ ਥੱਲੇ ਤੇ ਇੱਕ ਉੱਤੇ। ਹੁਣ ਦੇਖ ਲਓ ਹਿਸਾਬ ਆਪਦਾ।
ਉੱਤੇ ਤਾਂ ਭਾਵੇਂ ਤੇਰਾ ਬੀ ਨੰਗਾ ਪਿਆ ਰਹਿੰਦੇ ਲੈ।
ਉੱਤੇ ਇੱਕ ਹਿੱਸਾ ਮੈਂ ਤੈਨੂੰ ਦੱਸੀ ਨਾ, ਥੱਲੇ ਦੋ ਹਿੱਸੇ ਚਾਹੀਦੇ ਆ। ਉਹ ਐਂ ਸਿੱਟਦੇ ਆ। ਇੱਕ ਟਰਾਲੀ ਯਾਰ, ਇੱਕ ਟਰਾਲੀ ਨਾਲ ਦੋ ਕਨਾਲਾਂ ਲੱਗ ਜਾਂਦੀਆਂ। ਆ ਵੈਸੇ ਜਿੱਥੇ ਚਟਾਕ ਜੇ ਉੱਥੇ ਸਿੱਟ ਦੋ।
ਇਹ ਤਾਂ ਸਾਗਾ ਕਰ
ਉਧਰੋਂ ਅੱਜ ਤੋਂ
ਬਹੁਤ ਹੈ।
ਟਮਾਟਰ ਕੱਪ ਦੇ।
ਇੱਥੋਂ ਮਾਰ ਚਾਰ ਤੱਕ ਸਵਾ ਫਿਰ।
ਫੇਰ ਇੱਕ ਥਾਂ ਸਿੱਟ ਦੇਗਾ ਜ਼ਿਆਦੇ। ਹਾਂ, ਇੱਧਰ ਨਾਲ ਨਾਲ ਪਾ ਦੇ, ਕਿੱਥੇ ਵੱਟ ਪਾਉਣੀ ਜਾਂ ਤਾਂ ਇੱਕ ਇੱਕ
ਪਰਾਂ ਡੇ ਪਰਾਂ।
ਬੰਦ ਕਰਨਾ।
ਵਾਧੂ ਆ, ਵਾਧੂ ਆ, ਵਾਧੂ।
ਚਾਰ।
ਹੁਣ ਜੇ ਤੂੰ ਪੱਦ ਦੇਖ ਲੈ, ਸਾਡੇ ਉਰਲੀ ਖੱਤੀ ਸੀ ਨਾ, ਉਰਲੇ ਪਾਸੇ ਵਾਲੀ 1509 ਵਾਲੀ।
ਤੂੜੀ ਵਾਲੀ ਇੰਨੀ ਕਮਾਉਂਦੇ ਹੁੰਦੇ ਸੀਗੇ, ਤੂੜੀ ਵਾਲੀ ਇੰਨੀ ਕਮਾਉਂਦੇ ਸੀ।
ਹਾਂ, ਵਾਧੂ ਆ। ਉਹ ਉਰਲੀ ਨਹੀਂ ਕਿਹੜੀ ਆ ਤੇਰੀ ਕਹਿ ਰਹੀ ਸੀ ਉਰਲੇ ਪਾਸੇ ਵਾਲੀ 1509, ਤੇ ਉਹਦੇ ਵਿੱਚੋਂ 2 ਕਿੱਲੇ ਲਾਤਾ ਸੀ।
ਹਾਂ ਹਾਂ,
2 ਕਿੱਲੇ ਲਾ ਕੇ ਤੇ ਮੰਨ ਲਾ ਵੀ 2-3 ਕਿੱਲੇ ਫੱਕ ਪਈ ਸੀ ਇਹਦੇ ਵਿੱਚ।
ਇਹ ਤਾਂ ਯਾਰ ਉੱਤੇ ਹੋਵੇ, ਕਹਿੰਦੇ ਵੀ ਥੱਲੇ ਜੜ ਨਹੀਂ ਜਾਂਦੀ ਮਿੱਟੀ 'ਚ।
ਕਿਵੇਂ
ਉੱਤੇ ਪਾ ਦੇ ਤਾਂ ਥੱਲੇ ਤਾਂ ਨਹੀਂ ਕਰਦਾ।
ਤੇ ਹਾਂ, ਬਸ ਬਸ, ਕੱਢ ਕੇ ਹੋ ਜਾ, ਪਾ ਕੇ ਬੱਚੀ ਜਾ, ਪਾ ਕੇ ਪਾ ਕੇ
ਕੱਢਦਾ ਕੱਢਦਾ ਮੈਂ ਕੱਢ।
ਬਸ ਬਸ ਬਸ। ਆ ਬੱਟੋ ਦਾ ਕਿਵੇਂ ਕਮਾਉਣਾ
ਹਾਂ, ਪੂਰਾ।
ਹੁਣ ਯਾਰ, ਮੈਂ ਕਹਿੰਦਾ ਵੱਟ ਪਾ ਦਈਏ ਪਹਿਲਾਂ ਕਿ ਨਹੀਂ?
ਬੋਲਣਾ ਤਾਂ ਨਹੀਂ।
ਵਾਧੂ ਵਾਧੂ, ਇਹਨੂੰ ਕੀ ਪੁੱਛਣਾ, ਵਾਧੂ ਹੈ।
ਬਾਪੂ ਆ ਤਾਂ ਪੁੱਛਦੇ ਇਹਨਾਂ ਨੇ, ਮੁੰਡਾ ਤਾਂ ਪੁੱਛਦਾ ਕਿ ਨਹੀਂ, ਹਨਾ ਬਾਪੂ? ਕਹਿੰਦੇ ਇੱਜ਼ਤ ਨਹੀਂ ਹੈ ਨਾ ਤੁਹਾਡੀ ਤਾਂ, ਇੱਜ਼ਤ ਹੀ ਹੈ ਨਹੀਂ, ਇੱਜ਼ਤ ਹੀ ਹੈ ਨਹੀਂ ਤੁਹਾਡੇ ਦੋਨਾਂ ਦੀ ਤਾਂ।
ਕਿਵੇਂ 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 ਹੋਵੇ
ਮੈਂ ਤਾਂ ਪੁੱਛਦੇ ਨਹੀਂ ਗਾ।
ਇਹ
ਸਾਡੇ ਬਿਨਾਂ ਫਿਰ ਲਾ ਲਓ, ਲਾ ਲਓ।
ਹੈ
ਮੈਂ ਕਿਹਾ ਫਿਰ ਸਾਡੇ ਬਿਨਾਂ
ਕੀ ਕਹਿੰਦਾ ਹੈ?
ਕਹਿੰਦਾ ਤੁਹਾਡੀ ਤਾਂ ਇੱਜ਼ਤ ਹੀ ਨਹੀਂ।
ਕਿਉਂ ਤੂੰ ਸਾਥੀ ਅਸੀਂ ਇੱਜ਼ਤ ਕਰਕੇ ਦੱਸ ਲਾਉਣੀ ਹੈ।
ਤੁਸੀਂ ਐਂ ਕਿ ਲਾ ਕੇ ਦੇਖ ਲਓ ਫਿਰ ਪਹਿਲਾਂ।
ਅਸੀਂ ਬੈਠੇ ਆ ਚੰਦ ਰਿਆ ਟੌਰ ਨਾਲ ਬੈਠੇ ਵਟਾਂ ਦੇ।
ਹਾਂ ਓਏ, ਲਾ ਕੇ ਦੇਖ ਲਓ, 20 ਸਿੱਟ ਲਓ, 20 ਸਿੱਟ ਲਓ, ਫਿਰ ਪਤਾ ਲੱਗੂ।
ਅੱਜ ਤਾਂ ਬਈ ਹਟ ਵੀ ਜਾਵਾਂ,
ਮਸਲ ਤੇ ਦੁਬਾਰਾ ਵਾ,
ਅੱਜ ਤਾਂ ਬਈ ਉਹਦਾ ਹਟ ਵੀ ਜਾਵਾਂ ਕੋਈ ਸੁਣ
ਮਸਲ ਤੇ ਦੁਬਾਰਾ
ਇਹ ਨਹੀਂ ਆ ਜਿੰਦਰਾ ਇਧਰ ਕਹਿੰਦਾ
ਬਾ ਹੈ ਨਹੀਂ, ਇੱਥੇ ਰਾਹ ਇੱਥੇ ਜੇ ਲਿਫਟ ਚੱਕ ਗਾਸ ਕੇ ਮਾੜਾ ਜਾ। ਓ ਨਾ ਸੱਟ, ਇਹ ਬਾਹਲੀ ਹੋ ਜੂਗੀ ਇੱਕ ਥਾਂ।
ਆ ਬੱਟ ਨਾਲ ਲਾ ਦੀ ਸਵਾਰ ਕੇ
ਇਹ ਤਾਂ ਕੋਈ ਨਹੀਂ ਮਾਰ,
ਇਹ ਓਏ ਇਹਨੂੰ ਕੁਛ ਨਹੀਂ ਹੁੰਦਾ, ਕਿਤੇ ਉੱਚਾ ਨੀਵਾਂ ਥਾਂ ਨਾ ਕਰਦੇ ਯਾਰ।
ਇਹ ਕਈਆਂ ਨਾਲ ਕਰਦਾ ਵੱਟ ਨੇ ਵੀ, ਇਹ ਉਹਨੇ ਕਈ ਨਾਲ ਕਰ ਦੇਂਗੇ ਲੈ ਲੈ।
ਇਹ ਜਿਹਨੂੰ ਕੁਛ ਨਹੀਂ ਹੁੰਦਾ ਮਾੜੇ ਮੋਟੇ ਨੂੰ, ਇਹ ਜਿਹਨੂੰ ਮਾੜੇ ਮੋਟੇ ਕੁਛ ਨਹੀਂ ਹੁੰਦਾ।
ਸਹੀ ਨਾਲ ਖੜਾ ਦਾਂਗੇ ਇਹਨੂੰ।
ਕਿਤੇ ਦੌੜੀ ਉੱਚੀ ਰਹੇ ਹੋ ਜੂਗੀ, ਫੇਰ ਕੀ ਫਾਇਦਾ ਮਿੱਟੀ ਛੱਡ ਗਿਆ ਤੁਹਾਡਾ।
ਜੇ ਪਏ ਦੇ ਬਾ ਪੰਜ ਛੇ ਵਾਰਾਂ ਨੂੰ।
ਆਏਂ ਕਰ ਲਾ ਮਾੜੀ ਉੱਤੇ।
ਐ ਤਾਂ ਭਾਵੇਂ ਬਾਹਰ ਕੱਢ ਕੇ ਮੋੜ ਲਾ, ਐ ਕਹਿੰਦਾ ਇਹਨੂੰ।
ਆਸੇ ਬੜਾ ਉੱਚਾ ਲੈ ਕੇ ਮੁੜਦਾ।
ਆ ਵੇਖ ਰੇ ਪਾਈ ਸੁਹਾਗਾ ਲਾਏ ਤੇ ਨਾ ਵਿੱਚ ਬਾਂਹ ਦੇ ਬਹਿ ਜਾਂਦੀ ਰੇ ਪੈਂਦ ਨਹੀਂ, ਦੁੱਗਣਾ ਅਸਰ ਕਰਦੀ ਐ ਰੇ।
ਮਿੱਟੀ 'ਚ ਰਲ ਜਾਂਦੀ ਆ ਨਾ।
ਉਹ ਜੀਤ ਕੋਲ ਪਾਉਣਾ ਇੰਨੀ ਨੀ ਰੇ ਚੜਾਤੀ ਪੂਰਾ ਕੌਲਿਆਂ ਨੇ ਗਿੱਠ ਗਿੱਠ ਬਾਲੀ ਵੀ ਨਾ ਪਾਵੇ।
ਇੰਨੇ ਆਏ ਕਿੰਨਾ ਨਾ ਨਾ, ਰੇਹ ਬਾਹਲੀ ਲੱਗੀ ਆ। ਇਹ ਰੇਹ ਤਾਂ ਭੈਣ ਦੇ ਯਾਰ ਦੇ ਤੱਤ ਪੂਰੇ ਹੁੰਦੇ ਆ।
ਬਾਲੀ ਵੀ ਬੇਹਿਸਾਬੀ ਹੁੰਦੀ ਨਹੀਂ
ਪਨੀਰੀ ਨਹੀਂ ਖੱਟੀ ਹੁੰਦੀ ਤੇਰੀ।
ਜਾਂ ਤਾਂ ਪਰਮਾਤਮਾ ਖੈਰ ਸੁੱਖ ਰਹੇ, ਠੀਕ ਹੈ ਨਾ?
ਨਾ ਨਾ
ਹੈਂ?
ਨਾ ਨਾ, ਉਹ ਔਟਾ ਭੈਣ ਦੇ ਪਨੀਰੀਆਂ ਵਾਲੇ ਬੱਕਰੀ ਦੇ ਟੱਲੀਆਂ ਖੜੀਆਂ ਗਾ। ਇਹਦੇ ਭੈਣ ਦੇ ਇਹਨਾਂ ਦੇ ਗੇੜੇ ਖਾਂਦੀ ਨਹੀਂ ਆਉਂਗੀ ਜਦੋਂ ਸਿੱਟਣੀ ਪਨੀਰੀ ਤੇਰੀ ਅੱਡ ਹੀ ਹੈ।
ਨਹੀਂ, ਉਹ ਉਵੇਂ ਨਹੀਂ, ਬਿਮਾਰੀ ਸਮਾਰੀ ਤੋਂ ਗੱਲ ਕਰਦਾ ਹੈ।
ਬਿਮਾਰੀ ਤਾਂ ਕੁਝ ਨਹੀਂ ਹੁੰਦਾ, ਬਾਬਾ ਨਾਨਕ ਦੀ ਕਿਰਪਾ ਹੈ, ਕੁਝ ਨਹੀਂ ਹੁੰਦਾ।
ਕਰ ਲਾ, ਪਤਾ ਲੱਗ ਗਿਆ।
ਕੁਛ ਨਹੀਂ ਹੁੰਦਾ, ਫੇਰ ਵੀ ਲਿਆਵਾਂਗੇ ਫੇਰਾ ਡੂਣ
ਹਾਂ ਹਾਂ, ਮੈਂ ਉਹ ਦਵਾਈ ਦੂਈ ਦੇਣਾ, ਦਵਾਈ ਦੀ ਨਾ ਕੌਣ ਕਰੇ, ਦਵਾਈ ਤਾਂ ਨਹੀਂ ਸਿੱਟਦੇ।
ਫੇਰਾ ਡੂਣ ਛੱਡ ਦਾਂਗੇ।
ਇਹਦਾ ਸ਼ੱਕ ਜਿਹਾ ਪਵੇ ਉੱਥੇ ਸਿੱਟ ਦੇ ਦਵਾਈ ਤਾਂ।
ਸ਼ੱਕ ਹੋਵੇ ਤੇ ਨਾ ਹੋਵੇ, ਬਾਕੀ ਦਾ ਐਡੀ ਹੋ ਜੇ ਨਾ ਉਹਦੀ ਮਾਰੇ ਬਸ ਨੂੰ ਜੇ ਹੋ ਗਈ ਫੇਰ ਕੀ ਫਾਇਦਾ।
ਹਾਂ, ਦਵਾਈ ਮਾਰ ਆ ਬਗੜਾ ਚਾਹ ਦੇ ਦੀ ਲੋੜ ਨੀ, ਤੂੰ ਵੇਖ ਤੇ ਝੱਟ ਦੇਖਿਆ ਰੇ ਦੇ, ਤੂੰ ਆਪੇ ਮੰਨ ਜਾਏਗਾ ਰੇ ਦੇ ਝੱਟ ਦੇਖੀ।
ਹੈਂ?
ਆਏਂ ਕੱਢ ਲਾ ਵਿਚਾਲੇ ਜੇ ਕਰਕੇ ਬਸ। ਹੁਣ ਪਾਉਣੇ ਆ ਬੀਜ ਦਵਾਈ,
ਇਧਰਲਾ ਦੱਸ, ਚਾਰ ਮਰਲੇ
ਚਾਰ ਕਰਮਾ। 2 ਕਿੱਲਿਆਂ ਦੀ ਆ, ਚਾਰ ਮਰਲੀ ਰਹੂਗਾ।
ਜਿਹੜੀ ਬੀਜ ਤੇ ਲਾਉਂਦੇ ਹੁੰਦੇ ਆਪਾਂ ਉਹ ਦਵਾਈ ਲਾਉਣੇ ਆ ਲਾਲ ਰੰਗ ਦੀ।
ਇੱਧਰ ਤਾਕਤ ਵਾਲੀ ਚੀਜ਼ਾਂ।
ਇੱਧਰ ਆ ਕੀ ਆ?
ਇਹ ਆ ਲੋਹਾ ਘਾਟ।
ਮਾੜੀ ਰੇਹ ਵਿਰਲਾ ਦੇ ਵਿੱਚ ਫਿਰ ਬਾਹਲੀ ਤਾਕਤ ਹੋ ਜੂ।
ਇਹ ਸਾਰਾ ਕੁਝ ਰਲਾ।
ਉਹ ਬਾਂਹ ਦੇ ਵਿੱਚ ਧਰੋ ਨਾ ਯਾਰ, ਵਿੱਚ ਧਰੋ। ਆ ਚੁੰਡਾ ਹੀ ਕਰੀ ਅਸੀਂ
ਆਹਾ,
ਇਹ ਹੈ ਜਿੰਕ।
ਪਹਿਲਾਂ ਝੋਲੇ ਚ ਆਉਂਦੀ ਹੁੰਦੀ ਸੀ ਨਾ।
ਇੱਕ ਤਾਂ ਲਿਆਈਏ।
ਹਾਂ, ਸੱਬਰ ਕੱਤਾ ਲਿਆਂਦਾ ਤਾਂ ਹੈ।
ਠੀਕ ਆ, ਠੀਕ ਆ।
ਦੋਨਾਂ ਦੇ ਵੀ ਤਾਂ ਛਿੜਕਣੀ ਆ ਹੈ।
ਮੈਂ ਕਿਹਾ ਉੱਤੇ ਮਾਰਾਂਗੇ ਦੋਨਾਂ ਦੀ।
ਉੱਤੇ ਦੀ ਕੀ ਲੋੜ ਆ?
ਹੈ ਬਾੜੀ ਬਾੜੀ ਮਾਰਦੇ ਨਹੀਂ।
ਮਾਰ ਦਾਂਗੇ ਮਾੜੀ ਮਾੜੀ, ਵਧੀਆ ਬਣੂਗੀ।
ਲੋੜ ਹੀ ਨਹੀਂ ਰੇ ਪੈ ਜੁੱਤੇ।
ਉਹ ਤਾਂ ਮਾਰੀ ਤਾਂ ਹੈ ਨਹੀਂ ਸੀ, ਪਰ ਮਾਰ ਦਾਂਗੇ।
ਉਹ ਤੁਸੀਂ ਯਾਰ ਕਿਸੇ ਦੀ ਲੋੜ ਨਹੀਂ ਯਾਰ, ਤੁਸੀਂ ਆਹ ਕਰੋ।
ਦਵਾਈ ਲੈ।
ਇਹ ਚ ਦਵਾਈ ਪਾ ਯਾਰ, ਪਾਉਣੀ ਹੈ ਤਾਂ ਬੱਟ ਪਾਓ।
ਆ ਗਿਆ ਆ ਗਿਆ, ਮੈਂ ਖੜ ਜਾ ਮਾੜੀ।
ਆ ਬੱਟ ਪਾਈ ਕੋਲ ਓਏ, ਕਾਫੀ ਦੀ ਲੋੜ ਨਹੀਂ। ਤੁਸੀਂ ਮਿੰਟ ਮਾਰੋ, ਮੈਂ ਤੁਹਾਨੂੰ ਦੱਸਾਂ।
ਬਸ ਕਰਤਾ ਕੰਮ ਹੁਣ ਤਾਂ।
ਪਾਉਣੀ ਹੈ ਤਾਂ ਪਾ ਦੋ ਦਵਾਈ ਇਹ ਚ ਯਾਰ, ਮੈਂ ਨਹੀਂ ਦਿੰਦਾ ਸਿੱਟਾ।
ਆ ਗਿਆ ਆ ਗਿਆ ਆ ਗਿਆ।
ਸਿੱਟਾ ਹਜੇ ਕਿੱਥੋਂ ਦੇ ਦੇਂਗੇ? ਆ ਨਹੀਂ ਸਿੱਟਾ ਦੇਣਾ ਇਹਦਾ।
ਠੀਕ ਆ, ਫਿਰ ਕੀ ਇਹਦਾ ਕੀ ਹੈ, ਦੇ ਦੋ ਬਾਹਰ।
ਪਰ ਰਲਦੀ ਤਾਂ ਬਾਹਰ ਜੇ ਮੈਂ
ਆਪਾਂ ਵੀ
ਕਰਾਂ।
ਤੁਸੀਂ ਗਲਤੀ ਕਰ ਗਏ ਤੇ ਪਹਿਲਾਂ ਸਿੱਟਣੀ ਸੀ।
ਕੀ
ਆਹਾ, ਹੋਰ ਹੋਰ ਫਿਰ ਇਹ ਪਾਈ ਸੀ, ਉਦੋਂ ਯਾਦ ਕਰਨਾ ਸੀ ਡੰਗਾ ਇਹ।
ਅਰੇ ਤੋਂ ਅੱਗੇ ਤੋਂ
ਕਿਦੋਂ?
ਹਾਂ
ਹਾਂ, ਇਹ ਪਹਿਲਾਂ ਸਿੱਟਣਾ ਇਸ ਸੁਹਾਗੇ ਨਾਲ ਰਲ ਜਾਂਦਾ ਨਾ।
ਹਾਂ
ਉਹ ਇਹ ਤਾਂ ਚੱਲ ਕੋਈ ਨਾ।
ਹਾਂ ਚਲੋ ਮੈਂ ਕਿਹਾ ਇੱਕ ਟਿੰਬਰ ਕਰ ਲਾਂਗੇ
ਹਾਂ,
ਆ ਮਾਰੀ ਯਾਰ ਚਾਚਾ, ਮੈਂ ਕਾ ਤੇਰੇ ਹੱਥ ਲਿਬੜੇ ਮਾਰੀ।
ਵੱਟ ਤਕੜੀ ਪਾ ਦੀ ਬਾਪੂ।
ਬਾਲੀ
ਬਸ ਕੱਟ ਦੀ ਕਰ।
ਕੰਪਿਊਟਰ ਵਾਹਣਾ ਕੀ ਭੈਣ।
ਲੋ ਬਈ, ਦਵਾਈ ਸਿੱਟੀ ਜਾਂਦੇ ਆ। ਇਹ ਬੀ ਨੂੰ ਸਿਉਂਕ ਨਹੀਂ ਪੈਂਦੀ ਇਹਦੇ ਨਾਲ, ਤੇ ਆਪਾਂ ਮਾਰਦੇ ਆ ਪੰਪ। ਲਓ ਬਈ, ਮਾਰਦੇ ਆ ਪੰਪ ਆਪਾਂ,
ਓਏ ਰਿਸ਼ਤੇਦਾਰਾਂ ਕੋਲ ਬਾਗੀ ਨਾ
ਤੇ ਫੇਰ ਰਿਸ਼ਤੇਦਾਰ।
ਇਹ ਚ ਕੀ ਹੈ, ਰਿਸ਼ਤੇਦਾਰ ਕਿਹੜਾ ਲਾਉਂਦੇ ਨਹੀਂ।
ਲੈ ਲਓ ਵੀਡੀਓ ਬਣਾਈ ਜਾਂਦੇ ਆ। ਵੀਡੀਓ ਫਿਰ ਆਹ ਆਪਾਂ ਸੱਚੀ ਬਣਾਉਣੇ, ਆਪਾਂ ਕਿਹੜਾ ਵੀ ਝੂਠ ਦੀ ਬਣਾਉਣੇ ਆ। ਆਪਾਂ ਲਾ ਦਿੱਤੀ ਯਾਰ, ਲੋਕਾਂ ਨੂੰ ਪਤਾ ਲੱਗੂ ਵੀ ਹਾਂ ਵੀ ਲੈ ਚੋਂ ਰਾਹ ਕਿ ਲੈ ਵੀ ਆਪਾਂ ਨਹੀਂ ਵੀਰੇ।
ਉਹ ਹੈ ਜਿਹੜਾ
ਚਾਰ ਕਰਵਾ ਨਾ ਇਹ
ਬਾਣ ਵੀ ਪੀਕ ਵਰਗੇ ਬਣਾ ਰੱਖਿਆ ਲਾਲ ਸੁਹਾਗੇ ਨੇ। ਐ ਜਿਹੜਾ ਨਾ ਕਰਨ ਦੇ ਲਾਓ
ਆ ਬੰਦਾ ਨਹੀਂ ਸੀ ਗੁਰਪਿਆਰ ਬਾਣ ਬਾਏ ਬਣੇ ਬਣਦਾ।
ਬਾਈ ਬਿਨਾ ਬਣਦਾ ਨਹੀਂ, ਵਧੀਆ ਬਣ ਜਾਂਦਾ, ਪੀਕ ਬਣ ਜਾਂਦੀ ਹੈ।
ਲੈ ਮਾਰ ਹੱਥ।
ਲੱਪਾਂ ਚ ਥੋੜੀ ਮੇਰੇ ਕੋਲ ਉਹ ਕਰਿਆ ਉਹ ਫਿਰ
ਲੈ ਪਰਾਂ ਅੱਜ ਮਾਰ ਦੇ। ਹਾਂ, ਲੈ ਹੁਣ ਚੱਕ ਦੇ। ਬਸ ਹਟ, ਰੁਕ ਜਾ ਕਰਾਂ ਮਾੜਾ ਜਿਹਾ ਮਾਰ।
ਲਿਆ ਕੇ ਕੁੱਜੇ ਲਾ ਦਿਓ।
ਥੋੜੀ ਹੋਰ ਮਾਰਦੀ ਲੈ, ਇੱਕ ਹੱਥ ਹੋਰ ਮਾਰ, ਫਿਰ ਉਹ ਉਹਦੇ ਜੋਗੀ ਰਹਿ ਜੂ, ਅੱਧੀ ਰਹਿ ਜੂ। 60 ml ਪਾਈ ਆ।
ਕੁੱਜਾ ਲਾਵਾਂਗੇ ਡੈਡੀ? ਤੂੰ ਜੱਸ।
ਲਾਵਾਂਗੇ ਲਾਵਾਂਗੇ, ਕੁੱਜੇ ਵਾਲੀ ਵੀ ਕਰਾਂਗੇ ਇਹਨੂੰ। ਇੰਨੇ ਮੈਂ ਸੱਬਰ ਕੱਤਾ ਚੱਕ।
ਸਬਰ ਕਰਤਾ ਕੀ ਕਰਨਾ?
ਆ ਚੁੰਡਾ ਜੀ ਨੀਵੀਂ ਐ।
ਲਿਆ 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 ਲਿਆ।
ਚੱਕ ਲੈ ਮਾਏ ਭੁੱਲਿਆ।
ਓਏ ਆ ਡੰਗਾ ਜਾ।
ਛੱਡ ਦੇ।
ਓਏ ਦੋਨੇ ਥਾਂ ਦਾ ਕੇ।
ਐ ਅੱਖਾਂ ਚੱਲ ਬੜੀ ਇੱਧਰ।
ਇਹ ਤਾਂ ਉੱਡਣ ਤਾਂ ਹੀ ਨਹੀਂ। ਸਹੀ ਹੈ।
ਆ ਪਾਈ ਕੁੱਪੀ ਗੰਗਾਲ ਕੇ। ਉਹ ਬੀਜ ਤੇ ਪਾ ਦੇ ਆ, ਬੋਤਲ ਚ ਪਾਣੀ ਪਾ ਕੇ ਆ ਕੁੱਪੀ ਚ ਲੱਗੀ ਪਈ ਆ।
ਇਹ ਡੰਗਾ ਬਾਹਲਾ ਖਾਂਦੀ ਆ ਪਨੀਰੀ ਮਖਾਂ।
ਹੋਰ।
ਲਓ ਵੀ ਸੱਕ ਤੇ ਲਾਈ ਇਹਨੇ ਦਵਾਈ, ਆ ਤਰੀਕਾ ਸਾਰਿਆਂ ਨਾਲੋਂ ਸਹੀ ਆ। ਇਹਦੇ ਨਾਲ ਸਿਉਂਖ ਸੂਖ ਨਹੀਂ ਪੈਂਦੀ ਤੇ ਫੰਗਸ ਤੋਂ ਬਚਾਅ ਕਰਦੀ ਆ।
ਆ ਇੱਕੋ ਜਿਹਾ ਕਰ ਦੋ ਜਿੰਦਰਾ ਜਿਹਾ ਲਾ ਕੇ।
ਇੱਧਰ ਮਾਰੇ ਕਰ।
ਹਾਂ, ਕਿਹੜਾ ਨਹੀਂ ਲੱਗਦਾ ਤੂੰ ਵੇਖ ਲੈ ਭਾਵੇਂ ਕਰਮ ਮਾਰ ਲਾ ਭਾਵੇਂ।
ਕਹਿੰਦਾ ਥਾਂ ਬਾਹਲਾ ਲੱਗਦਾ।
ਨਾ ਨਾ, ਬਾਹਲਾ ਨਹੀਂ।
ਮੈਨੂੰ ਤਾਂ ਘੱਟ ਲੱਗਦਾ।
ਨਾ, ਮੈਨੂੰ ਤਾਂ ਬਾਹਲਾ।
ਮੈਨੂੰ ਘੱਟ ਲੱਗਦਾ।
ਕੈ ਕੈ ਕਿੱਲਿਆਂ ਦੀ ਐ ਇਹ?
ਕੰਨ ਦੀ।
ਫੇਰ ਬਾਹਲਾ ਕਾਹਦਾ, ਬਾਹਲਾ ਬੂਲਾ ਨਹੀਂ।
ਆਹ ਅੱਡਾ ਕੀ ਉਹ ਆਪਣੇ ਵਾਲੇ ਥਾਂ ਨਾਲ, ਸਾਡੇ ਥਾਂ ਨਾਲ ਤਾਂ ਘੱਟ ਲੱਗਦਾ ਤੇਰਾ ਪਰਲਾ।
ਹਾਂ।
ਉਹ ਐ ਥੋੜੂ ਸੰਘਣੀ ਲੱਗੀ ਤਾਂ ਉਹਦੇ ਕੋਲ ਦੋ ਮਰਲਿਆਂ ਚ ਸਰ ਜਾਂਦਾ ਹੈਗਾ।
ਸਾਡੇ ਵਾਲੇ ਥਾਂ ਨਾਲੋਂ ਮੈਨੂੰ ਘੱਟ ਲੱਗਿਆ।
ਇਹ ਸੰਗਣੀ ਬਾਕੀ ਤਾਂ ਅੱਧੀ ਨਾਲ ਸਰਜੂ।
ਅੱਧੀ ਨਾਲ, ਹਾਂ ਹੈ, ਸੰਘਣੀ ਤੇ ਗੱਲ ਹੀ ਹੈ।
ਇਹ ਚ ਮਨ ਹੋਈ ਠੀਕ ਹੈ ਤੇ ਪਤਾ ਨਹੀਂ।
ਬਸ ਬਾਹਲਾ ਗੱਲਾਂ।
ਬਹੁਤ ਆ ਇਹਨੂੰ। ਆ ਮੇਰੇ ਕਾਲੀ ਚ ਪਾ ਦੇਣੇ। ਆ ਖੋਲੀ ਆ ਮੈਂ ਕਾ
ਕਿਵੇਂ ਹੁਣ?
ਉਹ ਵੀ ਆਹੀ ਅੱਗੇ ਨਾ।
ਆਈ ਆਹ।
ਓਏ ਬਾਲਟੀ ਲਿਆ, ਬਾਲਟੀ ਲਿਆ, ਕਿੱਥੇ ਆ?
ਬਾਲਟੀ ਫੜਾ ਚਾਚੇ ਨੂੰ ਕੱਢ ਕੇ। ਉਹ ਤਾਂ ਉਹ ਦਵਾਈ ਜੀ ਕਰ।